ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਤੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਮੈਂ ਆਪਣੀ ਇੰਟਰੋਡਕਸ਼ਨ ਦੇ ਦਿਆਂ। ਮੇਰਾ ਜਿਹੜਾ ਪਿੰਡ ਆ, ਕਈ ਭੈਣਾਂ ਦੇ ਜਾਂ ਭਰਾਵਾਂ ਦੇ ਕਮੈਂਟ ਆਉਂਦੇ ਰਹਿੰਦੇ ਆ ਵੀ ਤੁਸੀਂ ਕਿਹੜੀ ਜਗ੍ਹਾ ਤੋਂ ਆ ਜੀ। ਤਾਂ ਜਿਹੜਾ ਮੇਰਾ ਪਿੰਡ ਆ, ਉਹ ਪਿੰਡ ਸੀਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ। ਇੱਥੋਂ ਜੇ ਤੁਸੀਂ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣੇ ਹੋ ਤਾਂ ਬਿਲਕੁਲ ਇੱਥੋਂ ਨਜ਼ਦੀਕ ਹੀ ਰੋਡ ਆ, ਉਹ 4 ਕਿਲੋਮੀਟਰ ਦੂਰ ਹੈ ਇੱਥੋਂ। ਜੇ ਤੁਸੀਂ ਬਠਿੰਡੇ ਤੋਂ ਥਰਮਲ ਪਲਾਂਟ ਵਾਲੀ ਸਾਈਡ ਤੋਂ ਆਉਣੇ ਹੋ ਤਾਂ ਉਹ ਇੱਥੋਂ 5 ਕਿਲੋਮੀਟਰ ਦੂਰੀ ਤੇ ਆ। ਜਦੋਂ ਤੁਸੀਂ ਸੀਵੀਆਂ ਦੇ ਵਿੱਚ ਐਂਟਰ ਹੋ ਜਾਂਦੇ ਹੋ ਤਾਂ ਤੁਸੀਂ ਕਿਸੇ ਨੂੰ ਵੀ ਆ ਕੇ ਪੁੱਛ ਸਕਦੇ ਹੋ ਵੀ ਅਸੀਂ ਗੋਰੇ ਟੇਲਰ ਕੋਲੇ ਜਾਣਾ, ਤਾਂ ਉਹ ਸਿੱਧੇ ਤੁਹਾਨੂੰ ਆਪਣੀ ਦੁਕਾਨ ਤੇ ਭੇਜ ਦੇਣਗੇ। ਉਸ ਤੋਂ ਬਾਅਦ ਜਿਵੇਂ ਆਪਣੇ ਕੋਲੇ ਕੱਪੜਾ ਵੀ ਹੁੰਦਾ, ਕੁੜਤੇ ਪਜਾਮੇ ਦਾ ਵੀ ਹੁੰਦਾ, ਪੈਂਟਾਂ ਸ਼ਰਟਾਂ ਦੇ ਵਧੀਆ ਹੁੰਦਾ, ਤੇ ਪੱਗਾਂ ਆਪਣੇ ਕੋਲੇ ਫੁੱਲ ਵੈਲ ਹੁੰਦੀ ਆ, ਪੂਰੀ ਵਧੀਆ ਗਰੰਟੀ ਵਾਲੀ। ਜਿਵੇਂ ਆਹ ਸਾਰੀਆਂ ਪੱਗਾਂ ਦੇ ਰੰਗ ਪਏ ਆ, ਹਨਾ। ਪੱਗ ਲੈ ਕੇ ਆਓ, ਜੇ ਰੰਗ ਫਿੱਟ ਜੇ ਕਿਸੇ ਵੀ ਪੱਗ ਦਾ ਤਾਂ ਤੁਸੀਂ ਇੱਥੇ ਸਿੱਟ ਕੇ ਜਾ ਸਕਦੇ ਹੋ। 70 ਰੁਪਏ ਮੀਟਰ ਆ, ਬਾਜ਼ਾਰ ਦੇ ਵਿੱਚ ਇਹ ਪੱਗ ਤੁਹਾਨੂੰ 90 ਰੁਪਏ ਮੀਟਰ ਮਿਲੂਗੀ। ਬਹੁਤ ਮੁਸ਼ਕਲ ਦੇ ਨਾਲ ਮਿਲ ਸਕਦੀ ਹੈ ਜੇ ਕੋਈ ਭਰਾ ਨੂੰ ਸ਼ੌਂਕ ਆ ਪੱਗ ਰੱਖਣ ਦਾ। ਫਿਰ ਉਸ ਤੋਂ ਬਾਅਦ ਜਿਵੇਂ ਆਹ ਕੁੜਤੇ ਪਜਾਮੇ ਆ ਗਏ, ਜਿਵੇਂ ਤੁਸੀਂ ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਕੱਪੜੇ ਬਣਾ ਕੇ ਆਪਣੇ ਬੱਚਿਆਂ ਕੋਲੇ, ਹਨਾ, ਜਾਂ ਆਪਣੇ ਰਿਸ਼ਤੇਦਾਰਾਂ ਕੋਲੇ ਭੇਜਣੇ ਆ ਤਾਂ ਪੂਰੇ ਵਧੀਆ ਕੱਪੜੇ ਹੁੰਦੇ ਆ। ਇਹ ਨਹੀਂ ਹੈ ਵੀ ਕਿਸੇ ਪ੍ਰਕਾਰ ਦਾ ਕੋਈ ਰੰਗ ਦਾ ਉਲਾਂਭਾ ਆਊਗਾ, ਪੂਰੇ ਵਧੀਆ ਕੁੜਤੇ ਪਜਾਮੇ ਹੁੰਦੇ ਆ। ਠੀਕ ਹੈ ਜੀ। ਫਿਰ ਆਹ ਪੈਂਟਾਂ ਸ਼ਰਟਾਂ ਆ ਗਈਆਂ ਆਪਣੇ ਕੋਲੇ, ਤੁਸੀਂ ਪੈਂਟਾਂ ਸ਼ਰਟਾਂ ਵੀ ਲੈ ਸਕਦੇ ਸਾਡੇ ਤੋਂ। ਲਾਈਨਿੰਗ ਵਾਲੀਆਂ ਸ਼ਰਟਾਂ ਆ ਗਈਆਂ, ਚੈੱਕ ਵਾਲੀਆਂ, ਆਹ ਵੀ ਸਾਰੀਆਂ ਸ਼ਰਟਾਂ ਪਈਆਂ, ਹਨਾ ਜੀ। ਫਿਰ ਉਸ ਤੋਂ ਬਾਅਦ ਆਹ ਪੈਂਟਾਂ ਆ ਗਈਆਂ ਆਪਣੇ ਕੋਲੇ, ਜਿਵੇਂ ਰੇਮੰਡ, ਸੀਆਰਾਮ, ਡੋਨੀਅਰ, ਠੀਕ ਹੈ, ਤਿੰਨ ਚਾਰ ਘਰਾਂ ਦਾ ਮਾਲ ਹੁੰਦਾ, ਇਹ ਵੀ ਪੂਰਾ ਬ੍ਰਾਂਡਡ ਹੁੰਦਾ। ਕਿਸੇ ਵੀ ਪ੍ਰਕਾਰ ਦਾ ਕੋਈ ਵੀ ਉਲਾਂਭਾ ਹੋਵੇ ਤਾਂ ਤੁਸੀਂ ਸਾਨੂੰ ਦੇ ਸਕਦੇ ਹੋ, ਅਸੀਂ ਦੇਣਦਾਰ ਹਾਂ, ਕੋਈ ਸਿਲਾਈ ਦਾ ਪੈਸਾ ਨਹੀਂ ਲੱਗੂਗਾ। ਠੀਕ ਆ। ਫਿਰ ਕੁੜਤੇ ਪਜਾਮੇ ਆ ਗਏ ਘਰੇ ਪਾਉਣ ਨੂੰ, ਤਕਰੀਬਨ ਸਾਰਾ ਆਪਣੇ ਕੋਲੇ ਮਾਲ ਵਧੀਆ ਬ੍ਰਾਂਡਡ ਹੀ ਹੁੰਦਾ। ਫਿਰ ਆਹ ਕੁੜਤਾ ਪਜਾਮਾ ਜਿਵੇਂ ਰੇਮੰਡ, ਸੀਆਰਾਮ, ਡੋਨੀਅਰ, ਪੇਪਰ ਕਾਟਨ ਜਿਵੇਂ ਅੱਜ ਕੱਲ੍ਹ ਚੱਲਦਾ ਹਨਾ, ਵੀ ਮੁੰਡੇ ਮੰਗਦੇ ਆ, ਖੜਮਾ ਖੁੱਲ੍ਹੀ ਮੂਹਰੀ ਦੇ ਬਣਾਉਣੇ ਆ ਕਿਸੇ ਨੇ ਕੱਪੜੇ, ਤਾਂ ਕੱਪੜਾ ਖੜ੍ਹਾ ਖੜ੍ਹਾ ਨਹੀਂ ਰਹਿੰਦਾ, ਉਹ ਚੀਜ਼ ਆਪਣੇ ਕੋਲੇ ਹੁੰਦੀ ਆ। ਤੇ ਬਾਕੀ ਆ ਕੱਪੜੇ ਬਣੇ ਪਏ ਆ, ਉਹ ਵੀ ਦਿਖਾ ਦਿਓ ਭਰਾਵਾਂ ਦੇ ਜਿਨ੍ਹਾਂ ਦੇ ਆਰਡਰ ਸਾਨੂੰ ਦਿੱਤੇ ਹੁੰਦੇ ਆ, ਹਨਾ। ਤੇ ਸਾਡੇ ਕੋਲੇ ਜਿਹੜਾ ਪੂਰਾ ਪ੍ਰਬੰਧ ਆ ਬਾਹਰਲੀਆਂ ਕੰਟਰੀਆਂ ਵਿੱਚ ਕੱਪੜਾ ਭੇਜਣ ਦਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣਾ ਨੰਬਰ ਨਾ ਆਈਡੀ ਦੇ ਵਿੱਚ ਮੈਂਸ਼ਨ ਕਰ ਦੂੰਗਾ ਤੇ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਜੀ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਧੰਨਵਾਦ। ਦੀ ਕੱਟ ਹੋ ਗਈ ਸੀਗੀ, ਹਨਾ, ਤੇ ਉਹ ਆਪਾਂ ਸ਼ਾਮ ਨੂੰ ਸਾਰੀ ਵੀਡੀਓ ਜੋੜ ਕੇ ਇੱਕ ਵਾਰੀ ਪਾ ਦਾਂਗੇ। ਮੈਂ ਹੁਣ ਆਹ ਸ਼ਰਟ ਕੱਟਣ ਲੱਗਿਆ। ਕੱਪੜਾ ਹੈਗਾ ਜੀ ਆਪਣੇ ਕੋਲੇ 160 ਵੱਡਾ ਪੰਨਾ ਗਾ। ਆ ਦੇਖੋ ਕੱਪੜਾ, ਇਹਨੂੰ ਮੈਂ 10 ਘੰਟੇ ਤੁਹਾਨੂੰ ਦੱਸਿਆ ਸੀ ਪਹਿਲੋਂ ਵਾਲੀ ਵੀਡੀਓ ਦੇ ਵਿੱਚ ਸਾਰੀਆਂ ਵਿੱਚ ਵੀ ਕੱਪੜਿਆਂ ਨੂੰ ਆਪਾਂ 10 ਤੋਂ 15 ਘੰਟੇ ਭਿਉਂ ਕੇ ਫਿਰ ਕੱਪੜੇ ਦੀ ਕਟਿੰਗ ਕਰਨੀ ਆ। ਫਿਰ ਇਸ ਮੈਂ ਇਹਦੇ ਉੱਤੇ ਮਾਰ ਲਈ ਵੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਸਕੇ। ਤੇ 160 ਆਪਣੇ ਕੋਲੇ ਕੱਪੜਾ, ਮੈਂ ਇਹਦੀ ਪਹਿਲਾਂ ਕੰਨੀ ਕੱਟੂੰਗਾ। ਕੰਨੀ ਆਪਾਂ ਸਾਰੇ ਕੱਪੜਿਆਂ ਦੀ ਹਮੇਸ਼ਾ ਕੱਟਣੀ ਹੁੰਦੀ ਆ, ਹਨਾ। ਤਾਂ ਮੈਂ ਇਸ ਤਰ੍ਹਾਂ ਦੀ ਕੰਨੀ ਕੱਟ ਕੇ ਫਿਰ ਆਪਾਂ ਇਹਦੇ ਚੈੱਕ ਮਿਲਾਵਾਂਗੇ।
ਬਾਕੀ ਜੇ ਜਿਹੜੇ ਭਰਾ ਜਾਂ ਮੇਰੀਆਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ। ਘੰਟੀ ਨੂੰ ਵਜਾ ਦਿਓ ਤੇ ਬੈਲ ਆਈਕਨ ਨੂੰ ਉੱਥੇ ਨਾ ਬਟਨ ਹੁੰਦਾ ਇੱਕ ਆਲ ਵਾਲਾ, ਉਹ ਉੱਥੇ ਸੈੱਟ ਕਰ ਦਿਓ ਤਾਂ ਕਿ ਤੁਹਾਡੇ ਕੋਲੇ ਸਾਰੀਆਂ ਵੀਡੀਓ ਨਾਲ ਦੀ ਨਾਲ ਆ ਸਕਣ ਜਦੋਂ ਮੈਂ ਪਾਵਾਂ। ਆ ਦੇਖੋ, ਆਪਾਂ ਚੈੱਕ ਨੂੰ ਇਸ ਤਰ੍ਹਾਂ ਮਿਲਾਉਣਾ, ਸਿੱਧਾ ਪਾਸਾ ਅੰਦਰ ਕਰਨਾ। ਚੈੱਕ ਨਹੀਂ ਤਾਂ ਇੱਧਰ ਉੱਧਰ ਹੋ ਜਾਂਦੇ, ਤੁਸੀਂ ਚੈੱਕਾਂ ਨੂੰ ਜ਼ਰੂਰ ਮਿਲਾਉਣਾ। ਜਿਹੜੇ ਮੇਰੇ ਭਰਾ ਨਵੇਂ ਕੰਮ ਸ਼ੁਰੂ ਕਰ ਰਹੇ ਆ ਜਾਂ ਜਿਹੜੀਆਂ ਮੇਰੀਆਂ ਭੈਣਾਂ ਜੈਂਟਸ ਕੰਮ ਵੀ ਕਰਦੀਆਂ, ਇਹ ਚੈੱਕ ਆ ਦੇਖੋ, ਜੇ ਆਪਾਂ ਇਸ ਰੋਟ ਪਣੇ ਦੇ ਮੁਤਾਬਕ ਜਾਵਾਂਗੇ ਤਾਂ ਚੈੱਕ ਬਿਲਕੁਲ ਨਹੀਂ ਮਿਲਣਗੇ, ਉੱਪਰ ਨੀਚੇ ਆਪਾਂ ਨੂੰ ਕਰਨਾ ਹੀ ਪਊਗਾ, ਠੀਕ ਆ ਜੀ। ਕਿਉਂਕਿ ਅੱਜ ਕੱਲ੍ਹ ਕੱਪੜੇ ਦੇ ਵਿੱਚ ਕਾਣ ਬਹੁਤ ਜ਼ਿਆਦਾ ਆਉਂਦਾ। ਦੇਖੋ, ਆਪਾਂ ਜਿੰਨਾ ਜਿੰਨਾ ਫਰੰਟ ਕੱਟਣਾ ਉੱਥੇ ਉੱਥੇ ਆਪਾਂ ਇਹਨੂੰ ਸੈੱਟ ਕਰ ਲਾਂਗੇ। ਚੈੱਕ ਮਿਲਾਉਣੇ ਬਹੁਤ ਹੀ ਜ਼ਰੂਰੀ ਆ ਕੱਪੜੇ ਦੇ। ਲਓ ਜੀ, ਮਹਿੰਗੀ ਸ਼ਰਟ ਹੁੰਦੀ ਆ ਹਨਾ, 800-900 ਰੁਪਏ ਦਾ ਕੱਪੜਾ ਹੈਗਾ, ਤਾਂ ਕਰਕੇ ਤੁਸੀਂ ਪੂਰੇ ਧਿਆਨ ਦੇ ਨਾਲ ਸਾਰੇ ਚੈੱਕ ਮਿਲਾਉਣੇ ਹੈਗੇ, ਬਿਲਕੁਲ ਕਾਹਲ ਨਹੀਂ ਕਰਨੀ। ਕੱਪੜਾ ਕੱਟਣ ਵੇਲੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਵੀ ਬਿਲਕੁਲ ਕਾਹਲ ਨਹੀਂ ਕਰਨੀ। ਇੱਥੋਂ ਆਪਾਂ ਇਹਨੂੰ ਆਰਾਮ ਦੇ ਨਾਲ ਹੁਣ ਆਪਦੇ ਕੰਨੀ ਖਿੱਚ ਲੈਣਾ ਉਤਲੇ ਲੜ ਨੂੰ, ਤੇ ਸਭ ਤੋਂ ਪਹਿਲਾਂ ਆਪਾਂ ਨੇ ਕਾਣ ਹੀ ਕੱਢਣਾ ਕੱਪੜੇ ਦਾ ਉੱਪਰਲੇ ਸਾਈਡ ਤੋਂ ਹੁਣ। ਉਸ ਤੋਂ ਬਾਅਦ ਆਪਾਂ ਸਾਰੇ ਨਿਸ਼ਾਨ ਚੱਕਾਂਗੇ। ਲਓ ਜੀ, ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਸਮਝ ਆਉਂਦੀ ਹੈ ਕਿ ਨਹੀਂ ਆਉਂਦੀ, ਉਹ ਚੀਜ਼ਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਹਾਂਜੀ ਸਮਝ ਆਉਂਦੀ ਆ, ਹਾਂਜੀ ਸਮਝ ਨਹੀਂ ਆਉਂਦੀ, ਹੈ ਨਾ। ਕਿੱਥੋਂ ਨਹੀਂ ਆਉਂਦੀ ਉਹ ਚੀਜ਼ ਮੈਨੂੰ ਦੱਸਿਆ ਕਰੋ, ਫਿਰ ਮੈਂ ਉਸ 'ਤੇ ਜ਼ਿਆਦਾ ਗੌਰ ਕਰੂੰਗਾ। ਲਓ ਹੁਣ ਆਪਾਂ ਇਹਦਾ ਇੱਥੋਂ ਕਾਣ ਕੱਢਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਲੰਬਾਈ ਦਾ ਨਿਸ਼ਾਨ ਲਗਾਵਾਂਗੇ ਆਪਾਂ। ਜੂ ਕੱਟ ਆਪਣੀ ਥੱਲਿਓਂ ਸ਼ਰਟ ਆ, ਲੰਬਾਈ ਹੈਗੀ ਆਪਣੇ ਕੋਲੇ 27 ਇੰਚ, ਆਪਾਂ ਇੱਥੋਂ ਲਗਾਵਾਂਗੇ 28.5 ਇੰਚ ਦਾ ਨਿਸ਼ਾਨ, ਯਾਨੀ ਕਿ 1.5 ਇੰਚ ਵੱਧ। ਲਓ ਜੀ, ਹੁਣ ਆਪਾਂ ਦੁਬਾਰੇ ਫਿਰ ਇੱਕ ਵਾਰੀ ਸਕੇਲ ਦੀ ਸਹਾਇਤਾ ਦੇ ਨਾਲ ਹੀ ਲਾਉਣਾ, ਲਾਈਨਾਂ ਦੇ ਹਿਸਾਬ ਨਾਲ ਨਹੀਂ ਚੱਲਣਾ ਆਪਾਂ, ਠੀਕ ਆ। ਮੰਨ ਲਓ ਹੁਣ ਆਪਾਂ ਇੱਧਰੋਂ ਸਕੇਲ ਕਰ ਲਿਆ ਮੈਂ ਕੱਪੜੇ ਨੂੰ ਬਿਲਕੁਲ, ਤੇ ਬਿਲਕੁਲ ਸਿੱਧਾ ਨਿਸ਼ਾਨ ਲਗਾਉਂਗਾ। ਜਿਹੜੀ ਸ਼ਰਟ ਦੀ ਹਿੱਪ ਹੈਗੀ ਆਪਣੇ ਕੋਲੇ ਭਰਾ ਸ਼ਰਟ ਦਾ ਨਾਪ ਹੀ ਦੇ ਕੇ ਗਏ ਸੀਗੇ, ਠੀਕ ਆ। ਤਾਂ ਆਪਾਂ ਨੇ ਨਾਪ ਦੇ ਅਕੋਰਡਿੰਗ ਹੀ ਕੱਟਣਾ। 45 ਇੰਚ ਹਿੱਪ ਆਪਾਂ ਇਹਨੂੰ ਤਿਆਰ ਕਰਕੇ ਦੇਣੀ ਆ, ਯਾਨੀ ਕਿ ਇੱਥੋਂ ਇੱਧਰ ਦਿਖਾ ਦਿਓ ਮੈਨੂੰ, ਜਿਵੇਂ ਮੇਰੀ ਆਹ ਸ਼ਰਟ ਪਾਈ ਹੋਈ ਹੈ, ਹਿੱਪ ਇਹਨੂੰ ਕਹਿ ਦਿੰਦੇ ਆਪਾਂ ਹਨਾ, ਕਈ ਭਰਾਵਾਂ ਨੂੰ ਨਹੀਂ ਪਤਾ ਲੱਗਦਾ। ਇੱਥੇ ਆਪਣੀ ਹਿੱਪ ਆ ਗਈ, ਇਹਨੂੰ ਆਪਾਂ ਕਮਰ ਕਹਿ ਦਿੰਦੇ ਹਾਂ। ਇੱਥੋਂ ਆਪਾਂ ਤਿਆਰ ਕਰਨੀ ਹੈ 42.5 ਇੰਚ, ਇੱਥੋਂ ਆਪਾਂ ਰੱਖਣੀ 45 ਇੰਚ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵੀ ਹਿੱਪ ਦਾ ਤੇ ਕਮਰ ਦਾ ਵੱਖਰਾ ਵੱਖਰਾ ਨਾਪ ਹੁੰਦਾ ਗਾ। ਹਿੱਪ ਹੈਗੀ 45 ਤੇ 11 ਚੌਕ ਹੁੰਦਾ 44, ਠੀਕ ਆ ਜੀ। 11 ਚੌਕ 44, 2 ਇੰਚ ਆਪਣਾ ਫੱਟੀ ਦਾ ਹੋ ਗਿਆ ਤੇ ਅੱਧਾ ਇੰਚ ਸਿਲਾਈਆਂ ਦਾ ਮਾਰਜਨ ਹੋ ਗਿਆ। ਇਹ ਹੋ ਗਿਆ ਆਪਣਾ 11 ਚੌਕ 44, 11 ਤੇ 2 13, 13.5 ਬਣਦਾ ਸੀ ਜੇ ਆਪਣੀ ਹਿੱਪ 44 ਹੁੰਦੀ। ਹੁਣ ਆਪਣੀ ਹਿੱਪ ਹੈਗੀ 45, ਆਪਾਂ ਇਹਨੂੰ 3 ਸੂਤ ਹੋਰ ਵੱਧ ਰੱਖਾਂਗੇ ਇੱਥੋਂ, ਠੀਕ ਆ। ਇੱਥੇ ਨਿਸ਼ਾਨ ਲਗਾਵਾਂਗੇ ਆਪਾਂ 3.75 ਤੇ, ਫਿਰ ਆਪਾਂ ਇੱਕ ਨਿਸ਼ਾਨ ਇੱਥੇ ਲਗਾਵਾਂਗੇ 3.75 ਤੇ, ਤੇ ਫਿਰ ਆਪਾਂ ਨਿਸ਼ਾਨ ਇੱਥੇ ਲਗਾਵਾਂਗੇ ਇੱਕ 3.75 ਤੇ। ਨੀਚੇ ਨੂੰ ਆਪਾਂ ਰੱਖਾਂਗੇ ਜਿਹੜਾ ਇਹ 8.5.1 ਸੂਤ। ਜ਼ਿਆਦਾ ਮੋਢਾ ਪਹਿਲਾਂ ਵੱਡਾ ਆਪਾਂ ਨਹੀਂ ਕੱਟਣਾ, ਬਾਅਦ 'ਚ ਛਾਂਟ ਪਾ ਲਿਆ ਕਰੋ। ਆ ਜਿਹੜਾ ਫੱਟੀ ਤੋਂ ਆਪਾਂ ਨਿਸ਼ਾਨ ਲਗਾਉਣਾ 2.1 ਸੂਤ ਤੇ ਲਗਾਉਣਾ, ਇੱਕ ਨਿਸ਼ਾਨ ਆਪਾਂ ਇੱਥੇ ਲਗਾਵਾਂਗੇ 2.1 ਸੂਤ ਤੇ, ਹਨਾ। ਜਿਹੜਾ ਇੱਥੋਂ ਆਪਾਂ ਫਰੰਟ ਜਿਹਨੂੰ ਕਹਿ ਦਿੰਦੇ ਆ, ਦੇਖੋ ਮੈਂ ਤੁਹਾਨੂੰ ਹੁਣ ਦਿਖਾ ਦਿਆਂ ਫਰੰਟ, ਆਪਾਂ ਇਹਨੂੰ ਫਰੰਟ ਕਹਿ ਦਿੰਦੇ ਆ, ਠੀਕ ਆ। ਇੱਧਰ ਕਾਕੇ ਤੂੰ ਇੱਧਰ ਦੀ ਆ, ਮੈਂ ਇਹਦਾ ਫਰੰਟ ਮਿਣ ਕੇ ਤੁਹਾਨੂੰ ਦਿਖਾਊਂਗਾ ਬੱਚੇ ਦਾ। ਆ ਦੇਖੋ, ਗਰਦਨ ਸਿੱਧੀ ਕਰੋ, ਨੇੜੇ ਲਿਆਓ ਕੈਮਰਾ। ਆ ਦੇਖੋ, ਇਹਦਾ ਫਰੰਟ ਆ ਜਿਹੜਾ ਮਿਣ ਕੇ ਨਹੀਂ ਪਾਇਆ ਹੋਇਆ, ਤਾਂ ਕਰਕੇ ਆ ਵਲ ਪੈਂਦਾ। ਤੁਸੀਂ ਕੀ ਕਰਨਾ, ਐਸ ਫੱਟੀ ਤੋਂ ਮਿਣਨਾ ਇਹਨੂੰ, ਆਹ ਪੂਰਾ ਖਿੱਚ ਲੈਣਾ ਇਸ ਤਰ੍ਹਾਂ, ਠੀਕ ਆ ਜੀ। ਆਹ ਬੱਚੇ ਦਾ ਜਿਹੜਾ ਫਰੰਟ ਆ, ਬਾਂਹ ਨੂੰ ਉੱਪਰ ਚੱਕੋ, ਹਾਂ ਇਹ ਬਹੁਤ ਜ਼ਿਆਦਾ ਪਾਇਆ ਹੋਇਆ। ਇਹਦਾ ਫਰੰਟ ਜਿਹੜਾ ਬਣਦਾ ਸੀ, ਨੀਚੇ ਕਰੋ ਬਾਂਹ ਨੂੰ, ਕਰੋ ਕਰੋ ਕਰੋ, 7.5 ਫਰੰਟ ਬਣਦਾ ਸੀ, ਤਾਂ ਕਰਕੇ ਇਹ ਵਲ ਪੈ ਰਿਹਾ ਮੂਹਰੇ, ਠੀਕ ਆ ਜੀ। ਇਹ ਬਰੀਕੀਆਂ ਦੇ ਵਿੱਚ ਜਾਇਆ ਕਰੋ ਕੰਮ ਦੀਆਂ ਦੇ ਵਿੱਚ। ਜੇ ਤੁਸੀਂ ਕਹਿੰਦੇ ਅਗਲਾ ਪੁੱਛੇ ਵੀ ਹਾਂ ਬਾਈ ਕੱਪੜੇ ਕਿੱਥੋਂ ਸਮਾਏ ਆ। ਆ ਜਾਓ ਹੁਣ ਆਪਾਂ ਇਹਦਾ ਫਰੰਟ ਰੱਖਦੇ ਆ ਕਿੰਨਾ। ਇਹਨਾਂ ਦਾ ਜਿਹੜਾ ਫਰੰਟ ਤਿਆਰ ਹੈਗਾ ਬਾਈ ਜੀ ਦਾ, ਉਹ 8.5 ਇੰਚ ਆ। ਆ ਲਓ, 8.5 ਇੰਚ ਫਰੰਟ ਆ ਇਹਨਾਂ ਦਾ। ਆਪਾਂ ਇੱਥੋਂ ਰੱਖਾਂਗੇ 9 ਇੰਚ ਤੇ, ਠੀਕ ਆ, ਜਿੰਨਾ ਕੁ ਆਪਣਾ ਸਿਲਾਈ ਦੇ ਵਿੱਚ ਆਊਗਾ। ਆ ਲਓ, ਨੇੜੇ ਕਰਕੇ ਦਿਖਾ ਦਿਓ ਕੈਮਰਾ। ਐਸ ਫੱਟੀ ਵਾਲੇ ਨਿਸ਼ਾਨ ਤੋਂ ਆਪਾਂ 9 ਇੰਚ ਤਾਂ ਰੱਖਿਆ, ਆਪਣਾ ਇੰਨਾ ਮਾਰਜਨ ਆਊਗਾ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਆਹ ਨਿਸ਼ਾਨ ਲਗਾਇਆ, ਇਹ ਇਹਨਾਂ ਦਾ ਤੀਰਾ ਹੈਗਾ ਜੀ 18 ਇੰਚ। ਆਪਾਂ ਇੱਥੋਂ 18 ਤੋਂ ਵੀ ਘੱਟ ਇੱਕ ਸੂਤ ਨਿਸ਼ਾਨ ਲਗਾਵਾਂਗੇ। ਆ ਲਓ, ਠੀਕ ਆ, ਇਹ ਆਪਾਂ ਨੇ 18 ਤੋਂ ਇੱਕ ਸੂਤ ਘੱਟ ਲਗਾ ਲਿਆ। ਜਿਹੜੀ ਆਪਣੇ ਮੋਢੇ ਦੀ ਢਲਾਨ ਦੇਣੀ ਆ, ਇਹ 2 2.25 ਇੰਚ ਦਿਆ ਕਰੋ, ਬਾਕੀ ਤੁਸੀਂ ਦੇਖ ਲਿਆ ਕਰੋ। ਜਿਵੇਂ ਮੋਢੇ ਜੇ ਕਿਸੇ ਦੇ ਜ਼ਿਆਦਾ ਡਿੱਗਦੇ ਨਾ ਇੱਥੋਂ, ਤਾਂ ਫਿਰ ਆਪਾਂ 2.5 ਇੰਚ ਵੀ ਇੱਥੋਂ ਸ਼ੇਪ ਦੇ ਸਕਦੇ ਹਾਂ, ਠੀਕ ਆ। ਇਹ ਚੀਜ਼ ਤੁਸੀਂ ਯਾਦ ਰੱਖਣਾ ਵੀ 2 ਇੰਚ, 2.25, 2.5 ਮੋਢੇ ਜਿਵੇਂ ਡਿੱਗਦੇ ਆ ਉਸ ਹਿਸਾਬ ਦੇ ਨਾਲ ਹੀ ਦੇਣੀ ਆ। ਲਓ ਹੁਣ ਆਪਾਂ ਇਹ ਸਾਰੇ ਨਿਸ਼ਾਨਾਂ ਨੂੰ ਇੱਕ ਵਾਰੀ ਚੱਕਾਂਗੇ। ਜਿੱਥੋਂ ਤੁਸੀਂ ਕਿਤੇ ਵੀ ਆਹ ਨਿਸ਼ਾਨ ਨਾ ਅੰਦਾਜ਼ੇ ਨਾਲ ਇਸ ਤਰ੍ਹਾਂ ਨਹੀਂ ਕੱਟਣਾ, ਮੈਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿਣਾ, ਫੱਟੀ ਲਾ ਕੇ ਤੁਸੀਂ ਇਸ ਤਰ੍ਹਾਂ ਆਹ ਦੇਖੋ, ਇਸ ਤਰ੍ਹਾਂ ਆਪਾਂ ਇਹ ਨਿਸ਼ਾਨ ਨੂੰ ਲਗਾਵਾਂਗੇ, ਠੀਕ ਆ ਜੀ। ਪੁੱਠੇ ਪਾਸੇ ਦੀ ਕੱਟਣਾ, ਸਿੱਧੇ ਪਾਸੇ ਦੀ ਨਹੀਂ ਕੱਟਣਾ ਸ਼ਰਟ ਨੂੰ। ਆਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਿੱਧਾ ਚੱਕਾਂਗੇ। ਇੱਥੋਂ ਆਪਾਂ ਹਲਕੀ ਗੋਲਾਈ ਦੇਣੀ ਹੈ, ਡੂੰਘਾਈ ਨਹੀਂ ਦੇਣੀ। ਤੇ ਇੱਥੋਂ ਜਿਹੜੀ ਮੋਢੇ ਢਲਾਣ ਆ ਆਪਾਂ ਉਹ ਇੱਥੋਂ ਛੱਡ ਕੇ ਦੇਣੀ ਹੈ ਗਲੇ ਦਾ। ਲਓ ਜੀ, ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਦੋ ਪੱਲਿਆਂ ਨੂੰ ਕੱਟਾਂਗੇ, ਫਰੰਟ ਪੱਲਿਆਂ ਨੂੰ। ਲਓ ਜੀ, ਮੈਂ ਇਹਨਾਂ ਨੂੰ ਦੋਨਾਂ ਨੂੰ ਕੱਟਣ ਲੱਗਿਆ ਇਸ ਤਰ੍ਹਾਂ। ਬਾਕੀ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ ਹਨਾ ਮੇਰੀ ਭੈਣ ਨੂੰ ਜਾਂ ਕਿਸੇ ਮੇਰੇ ਭਰਾ ਨੂੰ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ, ਤਾਂ ਕਿ ਉਹ ਚੀਜ਼ ਦਾ ਅੱਗੇ ਤੋਂ ਸੁਧਾਰ ਹੋਵੇ, ਹਨਾ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਗੋਲਾਈ ਦੇ ਦੇਣੀ ਆ, ਬਿਲਕੁਲ ਸਿੱਧਾ ਆਪਾਂ ਕੈਂਚੀ ਨੂੰ ਬਾਹਰ ਕੱਢ ਦੇਣਾ, ਠੀਕ ਆ। ਆਪਣੇ ਫਰੰਟ ਪੱਲੇ ਇਧਰੋਂ ਕੱਟੇ ਗਏ, ਹੁਣ ਆਪਾਂ ਵਾਧ ਘਾਟ ਉੱਪਰੋਂ ਕੱਟਾਂਗੇ ਇਸ ਤਰ੍ਹਾਂ। ਜਿਹੜਾ ਇਹਨਾਂ ਦਾ ਕਲਰ ਹੈਗਾ ਜੀ ਉਹ 15 ਇੰਚ ਤਿਆਰ ਆ। ਫੱਟੀ ਨੂੰ ਤੁਸੀਂ 2 ਇੰਚ ਮੋੜ ਲੈਣਾ ਇਸ ਤਰ੍ਹਾਂ ਪੂਰਾ, ਠੀਕ ਆ। ਫੱਟੀ ਨੂੰ 2 ਇੰਚ ਮੋੜਨ ਤੋਂ ਬਾਅਦ ਚੈੱਕ ਕਰੋ ਵੀ 2 ਇੰਚ ਹੈਗਾ। ਆਹ ਲਓ 2 ਇੰਚ। ਇਸ ਸਾਈਡ ਨੂੰ ਜਿਹੜਾ ਆਪਾਂ ਕਾਲਰ ਦਾ ਨਿਸ਼ਾਨ ਲਗਾਉਣਾ ਉਹ 2.5 ਇੰਚ ਤੇ ਲਗਾਵਾਂਗੇ, ਨੀਚੇ ਨੂੰ ਥੋੜ੍ਹਾ ਜਿਹਾ 2.75 ਤੇ ਲਗਾਵਾਂਗੇ, ਠੀਕ ਆ ਜੀ, ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਗੋਲਾਈ ਦੇਵਾਂਗੇ ਇਸ ਤਰ੍ਹਾਂ, ਹਲਕੀ ਹਲਕੀ ਗੋਲਾਈ ਦੇ ਦੇਣੀ ਹੈ ਇਹਦੀ।
ਲਓ ਜੀ, ਮੋਢੇ ਦੀ ਢਲਾਣ ਆਪਾਂ ਨੇ ਇਸ ਤਰ੍ਹਾਂ ਦੇ ਦੇਣੀ ਆ, ਬਿਲਕੁਲ ਕਾਹਲ ਨਹੀਂ ਕਰਨੀ। ਲਓ ਜੀ, ਹੁਣ ਆਪਾਂ ਇਹਦਾ ਬੈਕ ਪੱਲਾ ਕੱਟਾਂਗੇ ਇਸ ਤਰ੍ਹਾਂ। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਪੀਸ ਨਹੀਂ ਲਾਉਣਾ, ਹੁਣ ਆਪਾਂ ਇਹਦਾ ਬੈਕ ਪੱਲਾ ਕੱਟਾਂਗੇ ਇਸ ਤਰ੍ਹਾਂ। ਇਹਨੂੰ ਸੈੱਟ ਕਰ ਲੈਣਾ ਕੱਪੜੇ ਨੂੰ। ਆਪਾਂ ਨੇ ਉਹ 3.75 ਇੰਚ ਪਾਇਆ ਸੀ, ਤਾਂ ਆਪਾਂ 11 ਚੌਕ 44, 11.5, 11.75 ਹਿੱਸੇ ਨੂੰ ਰੱਖ ਲੈਣਾ। ਠੀਕ ਆ ਜੀ, ਵਾਧ ਘਾਟ ਜਿਹੜੀ ਹੋਊਗੀ ਉਹ ਇੱਕ ਪਾਸੇ ਆ ਜਾਣੀ ਹੈ। ਠੀਕ ਆ ਜੀ, ਆਪਾਂ ਇੱਥੋਂ ਇਹਨੂੰ ਚੈੱਕ ਮਿਲਾ ਲੈਣੇ ਇਹਦੇ ਧਿਆਨ ਦੇ ਨਾਲ। ਲਓ ਜੀ, ਇਸ ਤਰ੍ਹਾਂ ਕੋਈ ਕਾਹਲ ਨਹੀਂ ਕਰਨੀ ਜੀ। ਲਓ ਜੀ, ਠੀਕ ਆ ਜੀ, ਇੱਥੋਂ ਜਿੰਨਾ ਆਪਣਾ ਇਹ ਹੈਗਾ ਫੱਟੀ ਆਪਾਂ ਨੇ ਚੈੱਕ ਕਰ ਲੈਣੀ ਆ। 2.1 ਸੂਤ, ਇਧਰੋਂ ਵੀ 2.1 ਸੂਤ, ਇਧਰੋਂ ਵੀ ਆਪਾਂ ਨੇ 2.1 ਸੂਤ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਠੀਕ ਆ ਜੀ, ਲਓ ਜੀ, ਬਿਲਕੁਲ ਕੋਈ ਕਾਹਲ ਨਹੀਂ ਕਰਨੀ ਗੀ। ਇੱਥੋਂ ਆਪਾਂ ਤੀਰੇ ਦਾ ਜਿਹੜਾ ਹੈਗਾ ਤੀਰਾ ਆਪਣਾ 18 ਇੰਚ ਆ, ਤਾਂ ਆਪਾਂ ਇੱਥੋਂ 19 ਇੰਚ ਤੇ ਨਿਸ਼ਾਨ ਲਗਾਵਾਂਗੇ। ਆਜੋ ਮਾਸਟਰ ਜੀ, 2 ਮਿੰਟ ਬੈਠੋ ਬਸ।
ਮੈਥੋਂ ਖੜਿਆ ਨਹੀਂ ਜਾਂਦਾ।
ਤੇ ਆਪਾਂ ਇੱਥੋਂ ਜਿਹੜਾ ਨਿਸ਼ਾਨ ਲਗਾਉਣਾ ਉਹ 1.5 ਤੋਂ 1 ਸੂਤ ਤੇ ਘੱਟ ਲਗਾ ਲੈਣਾ ਗਾ ਜੀ। ਠੀਕ ਆ, ਇਹਨੂੰ ਆਪਾਂ ਇਸ ਤਰ੍ਹਾਂ ਗੋਲਾਈ ਦੇ ਦੇਣੀ ਹੈ ਇੱਥੋਂ।
ਉਹ ਬੱਲੇ ਬੱਲੇ ਬੱਲੇ।
ਲਓ ਜੀ, ਠੀਕ ਆ ਜੀ। ਹੁਣ ਮੈਂ ਇਹਨੂੰ ਕੈਂਚੀ ਦੇ ਨਾਲ ਆਰਾਮ ਦੇ ਨਾਲ ਕੱਟੂੰਗਾ ਇਸ ਤਰ੍ਹਾਂ। ਠੀਕ ਆ ਜੀ, ਬਿਲਕੁਲ ਕਾਹਲ ਨਹੀਂ ਕਰਨੀ, ਸਾਰੇ ਨਿਸ਼ਾਨਾਂ ਦੇ ਉੱਪਰ ਉੱਪਰ ਆਪਾਂ ਨੇ ਕੱਟਣਾ ਗਾ। ਇਸ ਤਰ੍ਹਾਂ ਆਪਾਂ ਇਹਦੀ ਹਲਕੀ ਹਲਕੀ ਧਿਆਨ ਦੇ ਨਾਲ ਗੋਲਾਈ ਦੇ ਦੇਣੀ ਹੈ। ਬਾਕੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹੈ ਨਾ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ, ਫਿਰ ਮੈਂ ਉਹ ਚੀਜ਼ ਦੇ ਵਿੱਚ ਅੱਗੇ ਤੋਂ ਸੁਧਾਰ ਲੈ ਕੇ ਆਉਂਗਾ। ਇੱਕ ਟੱਕ ਆਪਾਂ ਇੱਥੇ ਦੇਣਾ। ਠੀਕ ਆ, ਹੁਣ ਆਪਾਂ ਨੀਚੇ ਵਾਲੇ ਹਿੱਸੇ ਦੀ ਗੋਲਾਈ ਦੇਵਾਂਗੇ ਇੱਥੋਂ। ਲਓ ਜੀ, ਆਪਾਂ ਨੇ ਜਿਹੜੀ ਆ ਯੂ ਸ਼ੇਪ ਦੇਣੀ ਹੈ ਇੱਥੋਂ 1.75 ਇੰਚ ਦੇਣੀ ਆ। ਬੈਕ ਪੱਲੇ ਦਾ ਅੱਧ ਕਰਕੇ 12 ਇੰਚ ਆ ਬੈਕ ਪੱਲਾ, ਆਪਾਂ ਇਹਦਾ ਅੱਧ ਕਰਨਾ 6 ਇੰਚ। ਇੱਥੋਂ ਦੀ ਗੋਲਾਈ ਦੇਣੀ ਸ਼ੁਰੂ ਕਰ ਦੇਣੀ ਹੈ ਇਸ ਤਰ੍ਹਾਂ। ਲਓ ਜੀ, ਠੀਕ ਆ। ਜਿਹੜੇ ਮੇਰੇ ਭਰਾ ਜਾਂ ਨਵੇਂ ਭੈਣਾਂ ਚੈਨਲ ਤੇ ਅੱਜ ਜੁੜੇ ਆ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਦਿਓ ਤੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਲਓ ਜੀ, ਬੈਕ ਪੱਲਾ ਆਪਾਂ ਥੋੜ੍ਹਾ ਚੱਕਣਾ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਸੀ ਹਨਾ। ਕੁੜਤੇ ਪਜਾਮੇ ਦੇ ਵਿੱਚ ਆਪਾਂ ਨੇ ਜ਼ਿਆਦਾ ਚੱਕਣਾ, ਸ਼ਰਟ ਦੇ ਵਿੱਚ ਥੋੜ੍ਹਾ ਚੱਕਣਾ। ਕਮਰ ਹੈਗੀ ਜਿਹੜੀ ਇਹਨਾਂ ਦੀ ਉਹ ਹੈਗੀ 42.5 ਇੰਚ। ਆਪਾਂ ਇੱਥੋਂ ਨਿਸ਼ਾਨ ਲਗਾਵਾਂਗੇ। ਆਹ ਦੇਖੋ, ਇੱਥੇ ਬਣ ਗਈ 42.5, ਇੰਨਾ ਰੱਖਣਾ ਮਾਰਜਨ। ਠੀਕ ਆ ਜੀ, ਬਾਕੀ ਕੱਪੜੇ ਨੂੰ ਆਪਾਂ ਨੇ ਕੱਟ ਦੇਣਾ ਇਸ ਤਰ੍ਹਾਂ।
ਲਓ ਜੀ, ਠੀਕ ਆ। ਇੱਥੇ ਆਪਾਂ ਲਿਖ ਦਿਆਂਗੇ ਜਿੰਨੀ ਇਹਦੀ ਕਮਰ ਆ। ਕਮਰ ਇਹਨਾਂ ਦੀ ਹੈਗੀ 42.5, ਠੀਕ ਆ ਜੀ, ਤੇ ਹਿੱਪ ਹੈਗੀ 45। ਇਹ ਆਪਾਂ ਇਹਨਾਂ ਨੂੰ ਤਿਆਰ ਕਰਕੇ ਦੇਣਾ, ਇਹਦੇ ਵਿੱਚ ਸੂਤ ਭਰ ਦਾ ਵੀ ਆਪਾਂ ਫਰਕ ਨਹੀਂ ਪੈਣ ਦੇਣਾ। ਹੁਣ ਆਪਾਂ ਕੱਟਾਂਗੇ ਇਹਦੀ ਬਾਂਹ। ਬਾਂਹ ਦੀ ਲੰਬਾਈ ਹੈਗੀ ਜਿਹੜੀ ਇਹਨਾਂ ਦੀ ਉਹ 23.5 ਇੰਚ ਆ। ਆਹ ਆਪਣੇ ਕੋਲੇ ਕੱਪੜਾ, ਕੰਨੀ ਆਪਾਂ ਇਹਦੀ ਸਾਰੀ ਪਹਿਲਾਂ ਕੱਢ ਹੀ ਲਈ ਸੀਗੀ। ਲਓ ਜੀ, ਠੀਕ ਹੈ, ਇਸ ਤਰ੍ਹਾਂ ਵਿਛਾ ਲੈਣਾ ਦੋਨੇ ਪੱਲਿਆਂ ਨੂੰ ਜੋੜ ਕੇ, ਵਾਧ ਘਾਟ ਸਾਰੀ ਉੱਪਰ ਨੀਚੇ ਕੱਢ ਦੇਣੀ ਹੈ ਹੱਥ ਮਾਰ ਕੇ। ਆਪਣੇ ਕੋਲੇ ਨਾ ਇਹਨਾਂ ਦਾ ਸ਼ਰਟ ਦਾ ਹੀ ਨਾਪ ਆਇਆ ਹੋਇਆ, ਮੋਢਾ ਇਹਨਾਂ ਦਾ 19 ਇੰਚ ਤਿਆਰ ਆ। ਲਓ ਜੀ, ਮੋਢਾ ਮਿਣਨਾ ਕਿਵੇਂ ਆ ਮੈਂ ਤੁਹਾਨੂੰ ਉਹ ਵੀ ਦੱਸੂਗਾ ਨਾਲ ਨਾਲ। ਇੱਥੋਂ ਆਪਾਂ ਨੇ ਮੋਢਾ ਐਸ ਲੋਟ ਮਿਣਨਾ ਗਾ। ਲਓ 19 ਤੇ 1 20, ਠੀਕ ਆ, ਇੱਥੋਂ 20 ਇੰਚ ਤੇ ਇਧਰੋਂ ਜਿਹੜੀ ਆਪਾਂ ਨੇ ਢਲਾਨ ਦੇਣੀ ਹੈ ਮੋਢੇ ਦੀ ਸ਼ੇਪ, ਉਹ ਆਪਾਂ 4 ਇੰਚ ਦੇਣੀ ਆ। ਬਾਂਹ ਦੀ ਲੰਬਾਈ ਆਪਣੀ 23.5 ਇੰਚ ਆ। ਲਓ ਜੀ, ਇੱਥੋਂ ਬਾਂਹ 23.5 ਆਪਾਂ ਨਿਸ਼ਾਨ ਲਗਾਵਾਂਗੇ 22.5 ਤੇ। ਇਹ ਚੀਜ਼ ਦਾ ਤੁਸੀਂ ਖਿਆਲ ਰੱਖਣਾ, 1 ਇੰਚ ਵੱਧ ਨਹੀਂ ਕਰਨਾ, 1 ਇੰਚ ਬਾਂਹ ਘੱਟ ਕਰਨੀ ਆ ਜਿੰਨੀ ਆਪਣੀ ਲੰਬਾਈ ਆ ਉਸ ਤੋਂ। ਯਾਨੀ ਕਿ ਬਾਂਹ 23.5 ਆਪਾਂ 22.5 ਕਿਉਂ ਰੱਖੀ? ਕਿਉਂਕਿ 2-2.5 ਇੰਚ ਦੇ ਇਹਦੇ ਮੂਹਰੇ ਕਾਫ ਲੱਗਣਗੇ ਤੇ ਆਪਣਾ ਇੱਧਰੋਂ ਵੀ ਦਵਾ ਇੰਨਾ ਆਜੂ, ਇੱਧਰੋਂ ਵੀ ਦਵਾ ਇੰਨਾ ਆਜੂ, ਤਾਂ ਕਰਕੇ ਆਪਾਂ 1 ਇੰਚ ਬਾਂਹ ਘੱਟ ਰੱਖਣੀ ਹੈ ਭੈਣੋ, ਯਾਦ ਰੱਖਣਾ, ਇਹ ਚੀਜ਼ ਤੁਸੀਂ ਭੁੱਲਣਾ ਨੀਗਾ। ਹੁਣ ਜਿਹੜੀ ਬਾਂਹ ਦੀ ਮੂਹਰੀ ਆ ਆਪਾਂ ਉਹ ਕਿੰਨੀ ਰੱਖਣੀ ਆ, ਉਹ ਫਿਟਿੰਗ ਦੇ ਹਿਸਾਬ ਦੇ ਨਾਲ ਰੱਖਣੀ ਹੈ। ਜਿਵੇਂ ਇਹ ਫਿਟਿੰਗ ਪਾਉਂਦੇ ਆਪਾਂ ਇਹਨੀ ਬਾਂਹ ਦੀ ਮੂਹਰੀ ਰੱਖਾਂਗੇ ਇੱਥੋਂ 5.5, ਠੀਕ ਆ। ਇਹੀ ਜੇ ਬਜ਼ੁਰਗ ਹੁੰਦੇ ਜਿਹੜੀ ਬਾਂਹ ਖੁੱਲ੍ਹੀ ਪਾਉਂਦੇ ਆ, ਉਹਨਾਂ ਦੇ ਆਪਾਂ ਰੱਖਣੀ ਜੀ 6 ਇੰਚ। ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ ਗਾ। ਕੂਹਣੀ ਜ਼ਰੂਰ ਮਿਣਨੀ, ਜਿਵੇਂ ਆਹ ਦੇਖੋ ਮੇਰੀ ਕੂਹਣੀ ਬਿਲਕੁਲ ਸਹੀ ਆ। ਜੇ ਕੋਈ ਬਜ਼ੁਰਗ ਕਹਿੰਦੇ ਵੀ ਅਸੀਂ ਬਾਹਾਂ ਟੰਗਣੀਆਂ ਨੀਰਾ ਪੱਠਾ ਪਾਉਣ ਵੇਲੇ, ਤਾਂ ਉਹਨਾਂ ਦੀਆਂ ਬਾਹਾਂ ਆਪਾਂ ਇੱਥੋਂ ਖੁੱਲ੍ਹੀਆਂ ਰੱਖਣੀਆਂ, ਸਾਰਿਆਂ ਦੇ ਆਪਾਂ ਨੇ 13 ਨਹੀਂ ਰੱਖਣਾ। ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ। ਲਓ ਜੀ, ਇਹਨਾਂ ਦੀ ਜਿਵੇਂ ਬਾਂਹ ਦੀ ਕੂਹਣੀ ਹੈਗੀ 13.5, ਆਪਾਂ ਕਿੰਨੀ ਰੱਖਣੀ ਆ? 14.5। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਮਾਰਜਨ ਜ਼ਰੂਰ ਰੱਖਣਾ। ਆ ਲਓ, ਇੱਥੇ 13.5, ਇੰਨੀ ਥੋੜ੍ਹੀ ਸਿਲਾਈ ਵੱਜ ਕੇ ਰਹਿ ਜੂਗੀ। ਹੁਣ ਆਪਾਂ ਇੱਥੋਂ ਇਹਦੀ ਸ਼ੇਪ ਦੇਵਾਂਗੇ ਇਸ ਤਰ੍ਹਾਂ, ਹਲਕੀ ਹਲਕੀ ਇਸ ਤਰ੍ਹਾਂ, ਠੀਕ ਆ ਜੀ, ਬਿਲਕੁਲ ਆਰਾਮ ਦੇ ਨਾਲ। ਹੁਣ ਮੈਂ ਫੱਟੀ ਦੀ ਸਹਾਇਤਾ ਦੇ ਨਾਲ ਇਹਦੀ ਸ਼ੇਪ ਦੇਵਾਂਗਾ। ਤੁਸੀਂ ਅੰਦਾਜ਼ੇ ਦੇ ਨਾਲ ਕੋਈ ਵੀ ਕੱਪੜਾ ਨਹੀਂ ਕੱਟਣਾ, ਪੂਰਾ ਧਿਆਨ ਦੇ ਨਾਲ ਸ਼ੌਂਕ ਨਾਲ ਕੰਮ ਕੱਟਿਆ ਕਰੋ ਤਾਂ ਕਿ ਤੁਹਾਡਾ ਕੱਪੜਾ ਵਧੀਆ ਫਿਨਿਸ਼ਿੰਗ ਆਵੇ। ਲਓ ਜੀ, ਆਹ ਨਿਸ਼ਾਨ ਹੋ ਗਿਆ ਮੇਰਾ। ਕੱਟਣੋਂ ਤਾਂ ਮੈਂ ਵੀ ਅੰਦਾਜ਼ੇ ਨਾਲ ਕੱਟ ਦਿੰਦਾ, ਪਰ ਤੁਸੀਂ ਫਿਰ ਮੇਰੀ ਨਕਲ ਕਰਕੇ ਉਵੇਂ ਹੀ ਸਾਰਾ ਆਪਣੀ ਬਾਂਹ ਇਸ ਤਰ੍ਹਾਂ ਲੌਂਕ ਜੂਗੀ। ਤਾਂ ਕਰਕੇ ਆਪਾਂ ਇੱਕ ਆਹ ਚੀਜ਼ ਮੈਂ ਤੁਹਾਨੂੰ ਦੁਬਾਰੇ ਦੱਸ ਦਿਆਂ ਹਨਾ, ਸਾਰੀ ਵੀਡੀਓ ਦੇ ਵਿੱਚ ਦੱਸਦਾ ਵੀ ਬਿਲਕੁਲ ਆਪਾਂ ਨੇ ਸਿੱਧਾ ਨਹੀਂ ਕੱਟਣਾ, ਦੋ ਸੂਤ ਇੱਧਰੋਂ ਡਾਊਨ ਕਰਕੇ ਕੱਟਣਾ ਅੰਦਰਲੇ ਪਾਸੇ ਨੂੰ ਇਸ ਤਰ੍ਹਾਂ, ਠੀਕ ਆ। ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ ਗਾ। ਇੱਥੋਂ ਹੁਣ ਆਪਾਂ ਨੇ ਇਹਨੂੰ ਡਾਊਨ ਰੱਖਾਂਗੇ ਇਸ ਤਰ੍ਹਾਂ, ਲਓ ਜੀ, ਮੈਂ ਨਿਸ਼ਾਨ ਦੇ ਉੱਪਰ ਉੱਪਰ ਕੱਟਤਾ। ਇੱਧਰੋਂ ਆਪਾਂ ਗੋਲਾਈ ਵੀ ਬਿਲਕੁਲ ਦੇਣੀ ਆ। ਇਹ ਆਪਣਾ ਗੋਲਾਈ ਦਾ ਮਤਲਬ ਕੀ ਆ ਹਨਾ, ਤਾਂ ਕਿ ਆਪਣੇ ਇੱਥੇ ਬੈਕ ਸਾਈਡ ਤੇ ਬੁਲਬੁਲੇ ਜਿਹੇ ਜ਼ਿਆਦਾ ਬਣਨ ਲੱਗ ਜਾਂਦੇ ਆ, ਉਹ ਫਿਰ ਬਹੁਤ ਭੈੜੇ ਲੱਗਦੇ ਦੇਖਣ ਨੂੰ, ਤਾਂ ਕਰਕੇ ਆਪਾਂ ਇਹ ਪੂਰੀ ਗੋਲਾਈ ਦੇਣੀ ਆ। ਜਿਹੜੀਆਂ ਆਪਾਂ ਬਾਂਹ ਦੀਆਂ ਫੱਟੀਆਂ ਕੱਟਣੀਆਂ, ਉਹ ਆਪਾਂ ਇੱਥੋਂ ਮਾਰਜਨ ਛੱਡ ਕੇ ਜਿੰਨਾ ਸਿਲਾਈ ਦਾ ਫਿਰ ਕੱਟਣੀਆਂ। ਇੱਥੋਂ ਤੁਸੀਂ ਇਸ ਤਰ੍ਹਾਂ ਨਾ ਚਾਕ ਲਗਾ ਲਿਆ ਕਰੋ ਪੁੱਠੇ ਪਾਸੇ, ਠੀਕ ਆ ਜੀ। 5.75 ਇੰਚ ਤੱਕ ਆਪਾਂ ਬਾਂਹ ਦੀਆਂ ਫੱਟੀਆਂ ਕੱਟਣੀਆਂ। ਇਸ ਤਰ੍ਹਾਂ ਦੋ ਲੜ ਆਪਾਂ ਚੱਕਾਂਗੇ, ਧਿਆਨ ਦੇ ਨਾਲ ਦੋ ਲੜ ਹੀ ਚੱਕਣੇ ਆ। ਦੋ ਲੜਾਂ ਦੇ ਉੱਪਰ ਉੱਪਰ ਆਪਾਂ ਕਟਾਈ ਕਰਾਂਗੇ। ਆਹ ਲਓ, ਲਓ ਜੀ, ਠੀਕ ਆ। ਹੁਣ ਆਪਾਂ ਮੂਹਰੇ ਦੋਨੇ ਪੱਲਿਆਂ ਦੇ ਹਲਕੀ ਹਲਕੀ ਗੋਲਾਈ ਦੇਵਾਂਗੇ ਤਾਂ ਕਿ ਆਪਣਾ ਫਰੰਟ ਬਿਲਕੁਲ ਸਾਫ਼ ਆਵੇ। ਲਓ ਜੀ, ਇੱਥੇ ਇੱਕ ਟੱਕ ਲਗਾਵਾਂਗੇ, ਇੱਕ ਟੱਕ ਆਪਾਂ ਇੱਥੇ ਲਗਾਵਾਂਗੇ। ਹੁਣ ਆਪਣਾ ਤੀਰਾ ਰਹਿ ਗਿਆ, ਉਸ ਤੋਂ ਬਾਅਦ ਆਪਾਂ ਮਾਸਟਰ ਜੀ ਦਾ ਨਾਪ ਲਵਾਂਗੇ, ਠੀਕ ਆ ਜੀ। ਸਾਡੇ ਪਿੰਡ ਦੇ ਬਹੁਤ ਹੀ ਪਿਆਰੇ ਮਾਸਟਰ ਜੀ ਆ, ਹਰਮਨ ਪਿਆਰੇ, ਬੱਚਿਆਂ ਨੂੰ ਬਿਲਕੁਲ ਫ੍ਰੀ ਵਿੱਦਿਆ ਦਿੰਦੇ ਆ। ਤੁਸੀਂ ਇਹਨਾਂ ਨੂੰ ਇੱਕ ਵਾਰੀ ਇੰਟਰੋਡਕਸ਼ਨ ਕਰਾਓ ਮਾਸਟਰ ਜੀ ਨਾਲ। ਅਸੀਂ ਵੀ ਛੋਟੇ ਹੁੰਦੇ ਇਹਨਾਂ ਤੋਂ ਬਹੁਤ ਪੜ੍ਹੇ ਆ ਤੇ ਤੁਹਾਡੇ ਸਾਹਮਣੇ ਆ ਜੀ, ਬਹੁਤ ਹੀ ਹਰਮਨ ਪਿਆਰੇ, ਬਹੁਤ ਹੀ ਨਿੱਘਾ ਸੁਭਾਅ। ਮੇਰੀ ਤਾਂ ਉਮਰ ਲਗਭਗ 43 ਸਾਲ ਹੋ ਗਈ, ਮੈਂ ਨਹੀਂ ਕਦੇ ਇਹਨਾਂ ਨੂੰ ਦੇਖਿਆ ਵੀ ਕਿਸੇ ਨਾਲ ਉੱਚਾ ਬੋਲਦੇ ਜਾਂ ਕੋਈ ਹੋਰ। ਸਾਰੇ ਹੀ ਬੱਚੇ ਇਹਨਾਂ ਨੂੰ ਪਿਆਰ ਕਰਦੇ ਆ, ਛੋਟੇ ਤੋਂ ਵੱਡੇ, ਠੀਕ ਹੈ ਜੀ। ਆਜੋ ਹੁਣ ਆਪਾਂ ਤੀਰਾ ਕੱਟਾਂਗੇ ਜਿਹੜਾ, ਠੀਕ ਹੈ ਜੀ।
ਧੰਨਵਾਦ।
ਤੁਸੀਂ ਵੀ ਆਪਣੇ ਮਾਂ ਪਿਓ ਦੀ ਸੇਵਾ ਕਰਿਆ ਕਰੋ, ਠੀਕ ਹੈ, ਸੇਵਾ ਨੂੰ ਮੇਵਾ ਲੱਗਦਾ। ਲਓ ਜੀ, ਹੁਣ ਆਪਾਂ ਨੇ ਤੀਰਾ ਜਿਹੜਾ ਹੈਗਾ ਨਾ ਉਹ 18 ਇੰਚ ਆ, ਆਪਾਂ ਇੱਥੋਂ ਰੱਖਾਂਗੇ 20 ਇੰਚ। ਲਓ ਜੀ, ਇੱਧਰੋਂ ਮੈਂ ਰੱਖੂੰਗਾ 6 ਇੰਚ, ਇਸ ਤਰ੍ਹਾਂ ਆਪਾਂ ਨੇ 6 ਇੰਚ ਰੱਖਣਾਗਾ। ਇੱਥੋਂ ਮੈਂ ਨਿਸ਼ਾਨ ਦੇ ਉੱਪਰ ਉੱਪਰ ਕੱਟੂੰਗਾ, ਇੱਕ ਮੈਂ ਨਿਸ਼ਾਨ ਇੱਧਰੋਂ ਸਿੱਧਾ ਲਗਾ ਦੂੰਗਾ ਇੱਥੋਂ ਇਸ ਤਰ੍ਹਾਂ, ਠੀਕ ਆ। ਫੱਟੀ ਦੇ ਨਾਲ ਨਾਲ ਆਪਾਂ ਨੇ ਨਿਸ਼ਾਨ ਲਗਾ ਲੈਣਾ ਬਿਲਕੁਲ ਸਿੱਧਾ। ਲਓ ਜੀ, ਬਿਲਕੁਲ ਸਿੱਧਾ ਨਿਸ਼ਾਨ ਲਗਾ ਦੇਣਾ। ਇਹ ਨਿਸ਼ਾਨ ਦੇ ਮੈਂ ਉੱਪਰ ਉੱਪਰ ਕਟਾਈ ਕਰ ਦੂੰਗਾ। ਲਓ ਜੀ, ਤੀਰਾ ਆਪਣਾ ਜਿਹੜਾ ਹੈਗਾ ਉਹ 18 ਇੰਚ ਆ। ਆਪਾਂ ਇੱਥੋਂ ਜਿਹੜਾ ਨਿਸ਼ਾਨ ਲਗਾਵਾਂਗੇ 19 ਇੰਚ ਤੇ ਲਗਾਵਾਂਗੇ ਇੱਥੋਂ, ਠੀਕ ਆ ਜੀ। ਇੱਧਰੋਂ ਆਪਾਂ ਰੱਖਾਂਗੇ 4 ਇੰਚ, ਇੱਥੋਂ ਰੱਖਾਂਗੇ 5 ਇੰਚ, 5 ਇੰਚ ਆਪਾਂ ਇੱਥੋਂ ਰੱਖਣਾ, ਨਾ ਕਿ ਇੱਥੋਂ। ਇੱਧਰੋਂ ਇਹਨਾਂ ਦਾ ਕਾਲਰ ਜਿਹੜਾ ਹੈਗਾ ਉਹ ਆਪਣਾ 15 ਇੰਚ, ਆਪਾਂ 2.5 ਰੱਖਣਾ ਇੱਥੋਂ, ਠੀਕ ਆ ਜੀ। ਇੱਧਰੋਂ ਰੱਖਾਂ ਆਪਣਾ 3.75 ਇੰਚ ਜਾਂ 3.5 ਵੀ ਆਪਾਂ ਰੱਖ ਸਕਦੇ ਹਾਂ। ਇੱਥੋਂ ਹਲਕੀ ਜਿਹੀ ਆਪਾਂ ਇਹਦੀ ਗੋਲਾਈ ਦੇਵਾਂਗੇ ਇਸ ਤਰ੍ਹਾਂ। ਇੱਥੋਂ ਮੈਂ ਨਿਸ਼ਾਨ ਨੂੰ ਉੱਪਰੋਂ ਰੱਖ ਕੇ ਹਲਕਾ ਹਲਕਾ ਇਹਨੂੰ ਇਸ ਤਰ੍ਹਾਂ ਬਾਹਰ ਕੱਢ ਦੂੰਗਾ, ਠੀਕ ਆ ਜੀ। ਇਸ ਨਿਸ਼ਾਨ ਤੋਂ ਲੈ ਕੇ ਮੈਂ ਇਸ ਨਿਸ਼ਾਨ ਤੱਕ ਇਸ ਨਿਸ਼ਾਨ ਤੋਂ ਇਸ ਤਰ੍ਹਾਂ ਹਲਕੀ ਜਿਹੀ ਆਪਾਂ ਇਹਦੀ ਗੋਲਾਈ ਦੇ ਦੇਣੀ ਆ। ਇਧਰੋਂ ਇੱਕ ਟੱਕ ਦੇਵਾਂਗੇ, ਦੋ ਸੂਤ ਆਪਾਂ ਇਧਰੋਂ ਚੱਕਣਾ, ਠੀਕ ਆ। ਯਾਨੀ ਕੰਮ ਦੀ ਬਰੀਕੀ ਦੇ ਵਿੱਚ ਜਾਓਗੇ ਤਾਂ ਫੇਰ ਹੀ ਤੁਹਾਡਾ ਕੱਪੜਾ ਪਾਇਆ ਬੋਲੂਗਾ। ਹੁਣ ਆਪਾਂ ਇੱਕ ਵਾਰੀ ਇਹਨੂੰ ਚੈੱਕ ਕਰਾਂਗੇ ਵੀ ਆਪਣਾ ਸਹੀ ਆ ਇਹ, ਠੀਕ ਆ। ਕਿਸੇ ਵੀ ਕੰਮ ਨੂੰ ਤੁਸੀਂ ਬਣਾ ਕੇ ਇਸ ਤਰ੍ਹਾਂ ਨਹੀਂ ਸਿੱਟਣਾ, ਤੁਸੀਂ ਉਹਨੂੰ ਚੈੱਕ ਕਰ ਲਿਆ ਕਰੋ ਵੀ ਸਹੀ ਆ, ਤਾਂ ਕਿ ਤੁਹਾਨੂੰ ਉਹਦਾ ਲਾਂਭਾ ਨਾ ਆਵੇ। ਲਓ ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਇੱਕ ਵਾਰੀ ਵੀ ਆਪਣਾ ਤੀਰਾ ਸਹੀ ਕੱਟਿਆ ਗਿਆ। ਲਓ ਜੀ, ਆਪਾਂ ਇੱਥੋਂ ਤੀਰੇ ਨੂੰ ਇਸ ਤਰ੍ਹਾਂ ਰੱਖਾਂਗੇ, ਇਹਦੇ ਨਾਲ ਇਸ ਤਰ੍ਹਾਂ ਮਿਲਾ ਕੇ ਇਸ ਪੱਲੇ ਨੂੰ ਇਹਦੇ ਉੱਪਰ ਵਿਛਾ ਕੇ, ਆਹ ਦੇਖੋ, ਠੀਕ ਆ, ਬਿਲਕੁਲ ਓਕੇ ਆ। ਤਾਂ ਜੇ ਤੁਹਾਡਾ ਥੋੜ੍ਹਾ ਜਿਹਾ ਵੀ ਵਾਧਾ ਤਾਂ ਉਹਨੂੰ ਕੱਟਣਾ ਆਪਾਂ ਨੇ, ਅਣਦੇਖਿਆ ਨਹੀਂ ਕਰਨਾ ਕੰਮ ਨੂੰ, ਹਨਾ। ਬਿਲਕੁਲ ਸਫਾਈ ਦੇ ਨਾਲ ਇੱਥੋਂ ਫਰੰਟ ਨੂੰ ਆਪਾਂ ਬਿਲਕੁਲ ਸਾਫ਼ ਕਰ ਦੇਣਾ, ਇਸ ਤਰ੍ਹਾਂ ਮਿਲਾ ਦੇਣਾ। ਹੁਣ ਜੀ ਅੱਜ ਆਪਣੀ ਇਹ ਵੀਡੀਓ ਪੂਰੀ ਹੋ ਗਈ, ਠੀਕ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।